ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।
ਅੱਜ ਸਾਡੇ ਪਰਿਵਾਰ ਦੇ ਵਿੱਚ ਜੋ ਕੱਲ੍ਹ ਵੀਰ ਸਾਨੂੰ ਮਿਲਿਆ ਸੀਗਾ, ਇਹ ਵੀਰ ਤੇ ਮਲਕੀਤ ਸਿੰਘ, ਤੇ ਇਹਨੂੰ ਇਹ ਸਾਨੂੰ ਮਿਲਿਆ ਸੀ ਭੈਣੀ ਬੜਿੰਗਾ ਪਿੰਡ ਤੋਂ। ਆ ਵੀਰ ਹੁਣੀ ਆਏ ਹੋਣ ਜੋ ਸਾਡੇ ਕੋਲ ਛੱਡ ਕੇ ਗਏ ਸੀਗੇ। ਇਹ ਕਈ ਦਿਨਾਂ ਦਾ ਲਾਪਤਾ ਸੀਗਾ। ਇਹਦੇ ਅੱਜ ਸਾਡੇ ਕੋਲ ਭ- ਭਤੀਜਾ ਭਤੀਜਾ ਤੁਸੀਂ ਭਰਾ ਹੋ?
ਭਾਈ। ਹਾਂ, ਬ੍ਰਦਰ।
ਤੁਸੀਂ ਭਰਾ ਹੋ ਵੀਰ ਦੇ, ਇਹ ਤੁਸੀਂ ਤੁਸੀਂ ਭਤੀਜੇ ਜੀ।
ਭਤੀਜਾ ਜੀ।
ਇਹ ਦੋਨੇ ਪ- ਆਏ ਨੇ ਬਾਈ ਹੁਣੀ। ਇਹਨੂੰ ਵੀਰ ਨੂੰ ਅੱਜ ਲੈ ਕੇ ਜਾਣ ਵਾਸਤੇ ਬੜੀ ਖੁਸ਼ੀ ਹੋਈ ਆ, ਕਿਉਂਕਿ ਜਦੋਂ ਕੋਈ ਪਰਿਵਾਰ ਦੇ ਵਿੱਚ ਜਾਂਦਾ ਵਿਛੜਿਆ ਹੋਇਆ ਬੰਦਾ ਤਾਂ ਬੜੀ ਮਨ ਨੂੰ ਖੁਸ਼ੀ ਹੁੰਦੀ ਆ। ਤੇ ਵੀਰ ਇਸ ਅ, ਦੇ ਭਰਾ ਅੱਜ ਆਏ ਨੇ ਅੰਬਾਲੇ ਤੋਂ ਅੱਗੇ ਤੋਂ। ਕਿੰਨੇ ਕਿਲੋਮੀਟਰ ਬਾਈ?
ਅੰਬਾਲੇ ਤੋਂ ਪੈਂਦਾ ਜੀ ਬਾਈ ਤੇਈ ਕਿਲੋਮੀਟਰ,
ਵੀਹ ਵੀਹ ਕਿਲੋਮੀਟਰ।
ਤੁਹਾਨੂੰ
ਬਾਈ ਕਿਲੋਮੀਟਰ ਪਿੰਡ ਪੈਂਦਾ ਬੰਦੇ ਵੀਹ ਰੋਡ ਤੋਂ।
ਇੱਥੇ ਕਿੰਨੇ ਕਿਲੋਮੀਟਰ ਪੈ ਗਏ ਤੁਹਾਨੂੰ?
यहाँ तो होगा डेढ़ सौ, डेढ़ सौ।
ਇੱਥੇ ਪੈ ਗਿਆ ਕਿੰਨਾ ਪੜਿਆ ਅਮਰੀਕਾ ਆਪਾਂ ਨੂੰ?
डेढ़ सौ जी।
ਡੇਢ ਸੌ ਦੇ ਕਰੀਬ ਹੈ।
ਡੇਢ ਸੌ ਕਿਲੋਮੀਟਰ ਤੋਂ ਆਏ ਨੇ ਬਾਈ ਹੁਣੀ। ਇੱਕ ਰਾਤ ਵੀਡੀਓ ਪਾਈ ਤਾਂ ਵੀਡੀਓ ਪਾਉਣ ਤੋਂ ਬਾਅਦ ਰਾਤ ਬਾਈ ਉਹਨਾਂ ਨੇ ਸਾਡਾ ਧੰਨਵਾਦ ਵੀ ਕੀਤਾ ਤੇ ਸਾਡੇ ਕੋਲ ਆਏ ਤੇ ਇਹਨਾਂ ਨੇ ਅੱਜ ਮਾਇਆ ਦੀ ਸੇਵਾ ਵੀ ਸਾਨੂੰ ਦੇ ਗਏ ਨੇ। ਖੁਸ਼ੀ ਦੇ ਵਿੱਚ ਵੀ ਸਾਨੂੰ ਬੜੀ ਇਸ ਚੀਜ਼ ਦੀ ਮਨ ਨੂੰ ਖੁਸ਼ੀ ਵੀ ਪਰਿਵਾਰ ਦੇ ਵਿੱਚ ਸਾਡਾ ਇੱਥੇ ਮੈਂਬਰ ਰਹਿੰਦਾ ਸੀ ਵੀ ਬੜੀ ਵਧੀਆ ਜਗ੍ਹਾ ਦੇ ਵਿੱਚ, ਤੇ ਇਸ ਵੀਰ ਨੂੰ ਅੱਜ ਲਿਜਾ ਰਹੇ ਨੇ। ਧੰਨਵਾਦ ਵੀਰੋ ਤੁਹਾਡਾ, ਹਨਾ?
आपका
ਆਪਦਾ ਆਪਦਾ ਜੀ,
ਧੰਨਵਾਦ ਵੀਰੋ ਤੁਹਾਡਾ ਹੀ ਬਹੁਤ ਬਹੁਤ, ਤੁਸੀਂ ਵੀਰ
धन्यवाद, आपका
ਆਪਦਾ ਆਪਦਾ ਸਾਡਾ
ਨੂੰ ਸਾਡੇ ਕੋਲ ਨਾਲ
आपका धन्यवाद है।
ਵੀ ਤੁਹਾਡਾ ਵੀ ਸਾਰਿਆਂ ਧੰਨਵਾਦ ਚੇਅਰਮੈਨ ਸਾਹਿਬ ਜੀ, ਆਪਦਾ ਜ਼ਿਆਦਾ ਤਾਂ ਕੋਈ ਗੱਲ ਵੀ ਤੁਹਾਡਾ ਸਾਰ ਨਹੀਂ, ਤੁਹਾਨੂੰ ਬਾ- ਸਾਨੂੰ ਪਤਾ ਹੈ ਗੂੰਗਾ ਬਹਿਰਾ ਦਾ ਜੀ, ਇਸ ਕਰਕੇ ਆਪਾਂ ਨੂੰ ਡਰ ਹੈ।
ਮਿਲਾਇਆ। ਨਹੀਂ ਨਹੀਂ, ਪ੍ਰਮਾਤਮਾ ਦਾ ਜੀ ਧੰਨਵਾਦ। ਹਾਂਜੀ
ਤੁਹਾਡਾ ਸਾਰਿਆਂ ਦਾ ਵੀ ਧੰਨਵਾਦ।
ਠੀਕ ਹੈ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।